ਪਾਣੀ ਨੂੰ ਗੰਦਲਾ ਹੋਣ ਤੋਂ ਰੋਕਣ ਲਈ ਸੂਬਾ ਸਰਕਾਰ ਵੱਲੋਂ ਕੀਤੇ ਜਾ ਰਹੇ ਪ੍ਰਯਾਸ ਪਰ ਜ਼ਿਲ੍ਹੇ ਦੀ ਸੁਜਾਨਪੁਰ ਨਗਰ ਕੌਂਸਲ ਵੱਲੋਂ ਸ਼ਹਿਰ ਦਾ ਗੰਦਲਾ ਪਾਣੀ ਸੁੱਟਿਆ ਜਾ ਰਿਹਾ ਯੂ ਬੀ ਡੀ ਸੀ ਨਹਿਰ ਪ੍ਰਸ਼ਾਸਨ ਕੋਲ ਨਹੀਂ ਕੋਈ ਹੋਰ ਚਾਰਾ ਸੂਬਾ ਸਰਕਾਰ ਵੱਲੋਂ ਨਹਿਰਾਂ ਦੇ ਪਾਣੀ ਨੂੰ ਗੰਦਲਾ ਹੋਣ ਤੋਂ ਬਚਾਉਣ ਦੇ ਲਈ ਕਈ ਸਾਰੇ ਉਪਰਾਲੇ ਕੀਤੇ ਜਾ ਰਹੇ ਨੇ ਅਤੇ ਇਸ ਦੇ ਨਾਲ ਨਾਲ ਸਮਾਜ ਸੇਵੀ ਸੰਸਥਾਵਾਂ ਨੂੰ ਨਾਲ ਲੈ ਕੇ ਪਾਣੀ ਗੰਦਲਾ ਹੋਣ ਤੋਂ ਰੋਕਣ ਦੇ ਲਈ ਵੱਖ-ਵੱਖ ਸਕੀਮਾਂ ਚਲਾਈਆਂ ਜਾ ਰਹੀਆਂ ਹਨ ਪਰ ਇਸ ਦੇ ਬਾਵਜੂਦ ਜ਼ਿਲ੍ਹਾ ਪਠਾਨਕੋਟ ਦੇ ਸੁਜਾਨਪੁਰ ਵਿਖੇ ਨਗਰ ਕੌਂਸਲ ਵੱਲੋਂ ਸ਼ਹਿਰ ਦਾ ਗੰਦਲਾ ਪਾਣੀ ਯੂਬੀਡੀਸੀ ਨਹਿਰ 'ਚ ਸੁੱਟਿਆ ਜਾ ਰਿਹਾ ਹੈ ਜਿਸ ਵਜ੍ਹਾ ਨਾਲ ਕਿਸਾਨਾਂ ਦੀਆਂ ਜ਼ਮੀਨਾਂ 'ਚ ਜਾਣ ਵਾਲਾ ਪਾਣੀ ਗੰਦਾ ਹੈ ਦੱਸਦੇ ਚਲਿਏ ਕਿ ਸੁਜਾਨਪੁਰ ਸ਼ਹਿਰ ਦੀ ਨਹੀਂ ਬਲਕਿ ਮਾਦੂਪੁਰ ਤੋਂ ਪਠਾਨਕੋਟ ਤੱਕ ਨਹਿਰ ਦੇ ਕਿਨਾਰਿਆਂ 'ਤੇ ਬਣੇ ਹੋਟਲ ਜਾਂ ਟਾਬਿਆਂ ਦੇ ਜੀਵਨੀ ਵੀ ਇਸੇ ਨਹਿਰ ਚ ਜਾ ਰਹੀ ਹੈ ਜਿਸ ਨੂੰ ਰੋਕਣ ਵਾਲਾ ਕੋਈ ਨਹੀਂ ਅਤੇ ਪ੍ਰਸ਼ਾਸਨਿਕ ਅਧਿਕਾਰੀ ਆਪਣੀਆਂ ਮਜਬੂਰੀਆਂ ਗਿੰਬਾਉਂਦੇ ਹੋਏ ਦਿਸ ਰਹੇ ਹਨ ਇਸ ਸਬੰਧੀ ਜੱਜ ਸਥਾਨਕ ਲੋਕਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਜਦ ਤੋਂ ਸੁजानਪੁਰ ਹੋਂਦ ਚ ਆਇਆ ਹੈ ਉਸ ਵੇਲੇ ਤੋਂ ਸ਼ਹਿਰ ਦਾ ਗੰਦਾ ਪਾਣੀ ਇਸ ਨਹਿਰ ਚ ਜਾ ਰਿਹਾ ਹੈ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਪਾਸੇ ਧਿਆਨ ਦੇਵੇ ਕਿਉਂਕਿ ਇਹ ਪਾਣੀ ਰਾਜਸਥਾਨ ਤੱਕ ਜਾਂਦਾ ਹੈ ਅਤੇ ਪਸ਼ੂ ਪੰਛੀ ਵੀ ਇਹ ਪਾਣੀ ਪੀਂਦੇ ਨੇ ਜਿਸ ਵਜ੍ਹਾ ਨਾਲ ਉਹ ਬਿਮਾਰ ਹੋ ਸਕਦੇ ਹਨ ਇਸ ਸਬੰਧੀ ਜਦ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਇਸ ਗੱਲ ਨੂੰ ਮੰਨਦੇ ਹੋਏ ਕਿਹਾ ਕਿ ਸ਼ਹਿਰ ਦਾ ਗੰਦਾ ਪਾਣੀ ਨਹਿਰ 'ਚ ਜਾ ਰਿਹਾ ਹੈ ਜਿਸ ਦੀ ਵਜ੍ਹਾ ਹੈ ਕਿ ਸੁਜਾਨਪੁਰ ਵਿਖੇ ਸੀਵਰੇਜ ਟ੍ਰੀਟਮੈਂਟ ਪਲਾਂਟ ਨਹੀਂ ਸੀ ਪਰ ਹੁਣ ਵਿਭਾਗ ਵੱਲੋਂ ਸੁਜਾਨਪੁਰ ਵਿਖੇ ਸੀਵਰੇਜ ਟ੍ਰੀਟਮੈਂਟ ਪਲਾਂਟ ਲਗਾਇਆ ਜਾ ਰਿਹਾ ਹੈ ਜੋ ਕਿ ਜਲਦ ਹੀ ਤਿਆਰ ਹੋ ਜਾਵੇਗਾ ਅਤੇ ਉਸ ਦੇ ਬਾਅਦ ਸਾਰਾ ਪਾਣੀ ਸੀਵਰੇਜ ਟ੍ਰੀਟਮੈਂਟ ਪਲਾਂਟ ਰਾਹੀਂ ਨਹਿਰ 'ਚ ਛੱਡਿਆ ਜਾਵੇਗਾ। ਸਰ ਜੀ ਬਾਜੂਦਾਰ ਮੈਨੂੰ ਤੇਰੇ ਘਟੋ ਘਟ ਜਾ ਰਹੇ 20-22 ਸਾਲ ਹੋ ਗਏ ਦੇਖਦੇ ਆ। ਅਸਲ ਤੋਂ ਆਦਾਈ ਹੈ ਗੰਦਾ ਪਾਣੀ ਜਿੰਨਾ ਵੀ ਹੈ ਸਾਰਾ ਨਹਿਰ ਦੇ ਵਿੱਚ ਹੀ ਜਾਂਦਾ ਆ ਹਦਾ ਹੇ ਤੱਕ ਕੋਈ ਵੀ ਹੱਲ ਨਹੀਂ ਹੋਇਆ। ਬਾਕੀ ਇਹ ਚਲੋ ਠੀਕ ਆ। ਲੋਕਾਂ ਦੇ ਘਰਾਂ ਦੇ ਵਿੱਚ ਵੀ ਗੰਦਾ ਪਾਣੀ ਨਾਲੇ ਦਾ ਵਧ ਰਿਹਾ। ਮੈਨੂੰ ਤਾਂ ਪਤਾ ਨਹੀਂ ਪ੍ਰਸ਼ਾਸਨ ਕੀ ਕਰਦਾ ਪਿਆ ਆ। ਇਹ ਪ੍ਰਸ਼ਾਸਨ ਦੀ ਜਿਹੜੀ ਕਮੇਟੀ ਦੀ ਜ਼ਿੰਮੇਵਾਰੀ ਆ। ਦੇਖਿਆ ਇਹਨੂੰ ਸਮਝਿਆ ਲੋਕਾਂ ਨੂੰ ਰਾਤ ਮਿਲੇ। ਕਈ ਵਾਰੀ ਕਹਿ ਕੇ ਦੇਖਿਆ ਕਈ ਵਾਰੀ ਪਹਿਲਾਂ ਉਹ ਖਬਰਾਂ ਲੱਗੀਆਂ ਪਰ ਹਜੇ ਤੱਕ ਦਾ ਕੋਈ ਹੱਲ ਨਹੀਂ ਹੋਇਆ। ਪਿਛੇ ਜਾਓ ਅਬ ਇਸੇ ਬੁਰਾ ਮਹੱਲੇ ਮਹੱਲੇ ਦੇ ਵਿੱਚ ਮੈਂ ਕਹਿੰਦਾ ਅੱਧਾ ਗੰਦਾ ਪਾਣੀ ਬੜੇ ਦਾ ਘਰਾਂ ਦੇ ਵਿੱਚ ਲਫਾਫੇ ਜੋ ਨਾਲੇ ਦਾ ਰਾਮ ਰੋਡ ਉੱਤੇ ਘਰਾਂ ਦੇ ਵਿੱਚ ਬੜੇ ਦਾ। ਉਹਦਾ ਕੋਈ ਹੱਲ ਨਹੀਂ ਕਰਦਾ ਪਿਆ। ਕਿਆ ਨਾ ਹੈ ਜਾਂਦੀਆਪੇ ਇਹ ਜਿਹੜਾ ਪਾਣੀ ਹੈ ਨਹਿਰ ਦੇ ਵਿੱਚ ਨਹੀਂ ਜਾਣਾ ਚਾਹੀਦਾ ਇਹਦੇ ਨਾਲ ਪ੍ਰਦੂਸ਼ਣ ਪੈਦਾ ਹੁੰਦਾ ਗੰਦਗੀ ਪੈਦਾ ਹੁੰਦੀ ਹੈ ਪਸ਼ੂ ਪੰਛੀਆਂ ਨੂੰ ਵੀ ਇਹਦੇ ਨਾਲ ਦਿੱਕਤ ਹੁੰਦੀ ਹੈ ਬਿਮਾਰੀ ਦਾ ਖਤਰਾ ਪੈਦਾ ਹੁੰਦਾ ਇਹ ਨਹਿਰ ਦਾ ਪਾਣੀ ਜਿਹੜਾ ਰਾਜਸਥਾਨ ਤੱਕ ਜਾ ਰਿਹਾ ਤੇ ਬੜੇ ਮਾੜੇ ਹਾਲਾਤ ਹਨ ਇਹਨੂੰ ਠੀਕ ਕੀਤਾ ਜਾ ਸੁਧਾਰ ਕੀਤਾ ਜਾਏ ਪ੍ਰਸ਼ਾਸਨ ਨੂੰ ਵੀ ਇਹ ਚਾਹੀਦਾ ਵੀ ਇਹਦੇ ਬਾਰੇ ਨੂੰ ਸੋਚਣਾ ਚਾਹੀਦਾ ਉਹ ਲਗਾਤਾਰ ਬਿਲਕੁਲ ਠੀਕ ਗੱਲ ਹੈ ਤੁਹਾਡੀ ਇਹ ਭੂਦਨੀਆ ਸ਼ੁਰੂ ਤੋਂ ਇੱਕ ਸਮੱਸਿਆ ਸਾਡੀ ਇਤਿਜਾਨ ਕੋਲ ਵੀ ਬੜੀ ਵੱਡੀ ਹੈ ਇਹ ਸਸ ਸਮੱਸਿਆ ਨੂੰ ਧਿਆਨ ਚ ਰੱਖਦੇ ਹੋਇਆ ਪਿਛਲੇ ਸਾਲ ਅਸੀਂ ਪ੍ਰੋਜੈਕਟ ਸ਼ੁਰੂ ਕੀਤਾ ਐ ਐਸਟੀਪੀ ਦਾ ਜੀ ਸੀਵਰੇਜ ਟ੍ਰੀਟਮੈਂਟ ਪਲਾਂਟ ਲਗਾਉਂਦਾ ਸ਼ਾਇਦ ਤੁਸੀਂ ਦੇਖਿਆ ਵੀ ਹੋਵੇਗਾ ਪੰਜ ਨੰਬਰ ਪੌਂਟ ਤੋਂ ਸਾਡਾ ਬਹੁਤ ਵੱਡਾ ਪ੍ਰੋਜੈਕਟ ਬੰਦ ਰਿਹਾ ਤੇ ਕੰਪਲੀਸ਼ਨ ਦੇ ਨੇੜੇ ਹੀ ਆ ਜੀਓ ਕੀ ਵੇ ਬੋਰਡ ਉਪਰਜਕ ਲਗਾ ਰਿਹਾ ਹੈ ਉਹ ਪੂਰੇ ਸ਼ਹਿਰ ਦਾ ਜਿੰਨਾ ਵੀ ਗੰਦਾ ਪਾਣੀ ਆ ਸਾਰੇ ਨੂੰ ਅਸੀਂ ਰੀਟਰੀਟ ਕਰਾਂਗੇ ਰੀਟਰੀਟ ਕਰਕੇ ਉਹ ਸਾਰਾ ਪਾਣੀ ਪੀਣ ਵਾਲੇ ਪਾਣੀ ਨਾਲ ਸਾਫ ਹੋਏਗਾ ਜੀ ਉਹ ਪਾਣੀ ਫਿਰ ਅਸੀਂ ਸਿੰਚਾਈ ਲਈ ਉਹਨਾਂ ਨੇ ਸੋਇਲ ਕਨਸਰਵੇਸ਼ਨ ਡਿਪਾਰਟਮੈਂਟ ਦੇ ਨਾਲ ਗੱਲਬਾਤ ਕੀਤੀ ਹੈ ਉਹਨਾਂ ਨੇ ਪ੍ਰੋਜੈਕਟ ਉਹ ਵੀ ਤਿਆਰ ਕਿਤੇ ਦਾ ਨਾਮ ਉਹ ਸਾਰੇ ਦਾ ਸਾਰਾ ਪਾਣੀ ਇਰੀਗੇਸ਼ਨ ਵਾਸਤੇ ਵਰਤਿਆ ਜਾਏਗਾ ਸਿਰਫ ਹਾਲ ਤੱਕ ਦਾ ਸਾਰਾ ਨਾ ਹਾਲ ਕੋਈ ਦੇਖੋ ਕੋਡਰਤੀ ਝਲਾਂ ਹੈ ਜਿਹੜੀ ਹੈ ਨਾ ਸਜਾਨਪੁਰ ਦੀ ਉਹ ਨਹਿਰ ਵਾਲੇ ਪਾਸੇ ਸੀਗਾ ਸ਼ਾਇਦ ਤੁਸੀਂ ਆਪਣੇ ਵੱਡੇ ਬਜ਼ੁਰਗਾਂ ਨੂੰ ਪੁੱਛਿਆ ਹੋਵੇਗਾ ਕਦੀ ਗੱਲਬਾਤ ਕੀਤੀ ਹੋਵੇ ਜਿਹੜੀ ਯੂਬीडीਸੀ ਦੀ ਨਹਿਰ ਹੈ ਬੜੇ ਬਾਅਦ ਤੋਂ ਬਣੀ ਹੋਈ ਹੈ ਸਾਡਾ ਪਹਿਲਾਂ ਸੇ ਕੁਦਰਤ ਹੀ ਖਾਡੁੰਦੀ ਰਹੀ ਹੈ ਉਹਨੇ ਜਦੋਂ ਕੁਦਰਤ ਹੀ ਖਾਡ ਸੀ ਤੇ ਪਾਣੀ ਦਾ ਬਹਾਵ ਹਮੇਸ਼ਾ ਨੀਵੇਂ ਵਾਲੇ ਪਾਸੇ ਹੁੰਦਾ ਸੀ ਉਹ ਸ਼ੁਰੂ ਤੋਂ ਹੀ ਉਧਰ ਵਾਲੇ ਪਾਸੇ ਰਿਹਾ ਪਹਿਲਾਂ ਕਿਸੇ ਨੇ ਇਸ ਪਾਸੇ ਵੱਲ ਧਿਆਨ ਨਹੀਂ ਦਿੱਤਾ ਤੇ ਹੁਣ ਪਿਛਲੇ ਸਾਲ ਤੋਂ ਅਸੀਂ ਇਹ ਸਾਰਾ ਧਿਆਨ ਦੇ ਕੇ ਐਸਟੀਪੀ ਲਗਾ ਰਹੇ ਹਾਂ ਵੱਤ ਤੋਂ ਵੱਧ ਹੀ ਸਾਡਾ 2-3 ਮਹੀਨੇ ਤੱਕ ਪ੍ਰੋਜੈਕਟ ਪੂਰਾ ਹੋ ਜਾਣਾ ਤੇ ਸਾਡਾ ਬਿਲਕੁਲ ਇੱਕ ਬੂੰਦ ਵੀ ਨਹਿਰ ਦੇ ਵਿੱਚ ਗੰਦਾ ਪਾਣੀ ਨਹੀਂ ਜਾਏਗਾ